ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਆਪਾਂ ਜਿਹੜੇ ਮੁਲਕ ਦੇ ਵਿੱਚ ਰਹਿੰਦੇ ਆ ਨਾ ਜੀ, ਇੱਥੇ ਉਹ ਲੋਕ ਜਿਹੜੇ ਅੱਜ ਸੱਤਾ ਦੇ ਉੱਪਰ ਕਾਬਜ਼ ਹੈਗੇ ਆ ਔਰ ਉਸ ਸੋਚ ਦੇ ਧਾਰਨੀ ਲੋਕ ਅੱਜ ਕਿਉਂਕਿ ਉਹ ਕਾਬਜ਼ ਹੋ ਚੁੱਕਿਆ, ਕਿਉਂਕਿ ਉਹ ਅੱਜ ਅਪ ਉਹ ਨੇ ਔਰ ਹੋਰ ਲੋਕ ਅੱਜ ਰਾਜਨੀਤਿਕ ਤੌਰ ਤੇ ਜਾਂ ਸੱਤਾ ਵਾਲੇ ਪੱਖ ਤੋਂ ਡਾਊਨ ਨੇ, ਤਾਂ ਅੱਜ ਕਿਉਂਕਿ ਉਹਨਾਂ ਦਾ ਮਤਲਬ ਨਿਕਲ ਚੁੱਕਾ ਹੈਗਾ, ਹੁਣ ਉਹ ਘੱਟ ਗਿਣਤੀ ਕੌਮਾਂ ਦੇ ਨਾਲ ਜਿੱਥੇ ਧੱਕਾ ਕਰਦੇ ਆ, ਵਧੀਕੀਆਂ ਕਰਦੇ ਆ, ਉੱਥੇ ਉਹਨਾਂ ਦਾ ਸ਼ਰੇਆਮ ਮਜ਼ਾਕ ਤੱਕ ਉਡਾਉਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਇੱਦਾਂ ਦਾ ਇੱਕ ਮਜ਼ਾਕ ਉਡਾਇਆ ਹੈਗਾ harak singh rawat ਨੇ। ਮੈਂ ਤੁਹਾਨੂੰ harak singh rawat ਦੇ ਬਾਰੇ ਵੀ ਦੱਸੂੰਗਾ ਵੀ harak singh rawat ਕੌਣ ਹੈ ਔਰ ਪਹਿਲਾਂ ਵੀ ਕਿਹਨਾਂ ਕਿਹਨਾਂ ਵਿਵਾਦਾਂ ਦੇ ਵਿੱਚ ਇਹ ਲਗਾਤਾਰ ਰਹਿ ਚੁੱਕੇ ਆ ਔਰ ਅੱਜ ਜਿਹੜੀ ਘਟਨਾ ਵਾਪਰੀ ਆ, ਹੋਇਆ ਕੀ ਹੈਗਾ। harak singh rawat ਦਰਅਸਲ ਵਕੀਲਾਂ ਨੇ ਇੱਕ ਧਰਨਾ ਲਾਇਆ ਹੋਇਆ ਸੀਗਾ, ਜਿਹੜਾ ਕਿ ਹਰਿਦੁਆਰ ਰੋਡ ਅਦਾਲਤ ਕੰਪਲੈਕਸ ਦੇ ਵਿੱਚ ਚੈਂਬਰ ਬਣਾਉਣ ਦੀ ਮੰਗ ਨੂੰ ਲੈ ਕੇ ਹੜਤਾਲ ਰੱਖੀ ਹੋਈ ਸੀ ਵਕੀਲਾਂ ਨੇ। ਸੋ ਉਸ ਹੜਤਾਲ ਦੇ ਵਿੱਚ ਅੱਜ 26ਵਾਂ ਦਿਨ ਸੀਗਾ। 26ਵੇਂ ਦਿਨ ਮੌਕੇ ਇਹ ਉੱਥੇ ਹਾਜ਼ਰੀ ਭਰਨ ਵਾਸਤੇ ਗਿਆ ਵੀ ਇੱਕ ਰਾਜਨੀਤਿਕ ਆਗੂ ਹੋਣ ਦੇ ਨਾਤੇ ਚਲੋ ਮੈਂ ਵੀ ਉੱਥੇ ਜਾ ਆਵਾਂ, ਮੈਂ ਵੀ ਉੱਥੇ ਆਪਣੇ ਨੰਬਰ ਨੂੰਬਰ ਜਿਹਾ ਬਣਾ ਆਵਾਂ। ਪਰ ਇਹ ਨੰਬਰ ਬਣਾਉਣ ਗਿਆ ਉੱਥੇ, ਇਹ ਸਿੱਖਾਂ ਦੇ ਗੁੱਸੇ ਦਾ ਸ਼ਿਕਾਰ ਹੋ ਗਿਆ। ਜਦੋਂ ਉੱਥੇ ਇਹ ਸੰਬੋਧਿਤ ਹੋ ਰਿਹਾ ਲੋਕਾਂ ਨੂੰ, ਉੱਥੇ ਇਹਨੇ ਲਫ਼ਜ਼ ਜਿਹੜੇ ਬੋਲੇ ਹੈਗੇ, ਮੈਂ ਤੁਹਾਨੂੰ ਪਹਿਲਾਂ ਹੂਬਹੂ ਦੱਸ ਦਿੰਦਾ। ਇਹ ਨਾਅਰੇ ਲਗਵਾਉਣ ਡਿਆ ਸੀਗਾ। ਇਹਨੇ ਉੱਥੇ ਬੋਲਿਆ, ਕਹਿੰਦਾ ਜਦੋਂ ਨਾਅਰੇ ਕਹਿੰਦਾ ਬੋਲੋ, ਉਹ ਸਾਰੇ ਜਦੋਂ ਬੋਲਦੇ ਸੀਗੇ ਤਾਂ ਹੱਥ ਖੜਾ ਕਰਕੇ ਕਹਿੰਦਾ ਬੋਲੋ। ਜਦੋਂ ਹੱਥ ਖੜਾ ਕਰਕੇ ਕਹਿੰਦਾ ਸਰਦਾਰ ਜੀ, ਇੱਕ ਉੱਥੇ ਲਾਗੇ ਸਰਦਾਰ ਜੀ ਬੈਠੇ ਹੋਏ ਨੇ ਕੋਈ, ਸ਼ਾਇਦ ਉਹ ਐਡਵੋਕੇਟ ਹੀ ਸੀਗੇ, ਔਰ ਉਹ ਕਹਿੰਦਾ ਸਰਦਾਰ ਜੀ 12 12 12 12 ਵੱਜ ਗਏ, 12 ਵੱਜ ਗਏ, 12 ਵੱਜ ਗਏ, ਮਾਫੀ ਮੰਗਤਾ ਹੂੰ, ਮਾਫੀ ਮੰਗਤਾ ਹੂੰ। ਜਦੋਂ ਕਹਿੰਦਾ ਕਿਸੇ ਦੇ ਨਾਲ ਜ਼ਿਆਦਾ ਲਗਾਵ ਹੋਵੇ ਤਾਂ ਮੂੰਹ ਸੇ ਐਸਾ ਨਿਕਲ ਹੀ ਜਾਤਾ ਹੈ। ਸੋ ਇਸ ਤਰੀਕੇ ਦੇ ਨਾਲ ਉਹਨੇ ਉੱਥੇ ਲਫ਼ਜ਼ ਬੋਲੇ ਆ ਔਰ ਨਾਲ ਹੱਸੀ ਜਾਣ ਡਿਆ, ਮੁਸਕਰਾਈ ਜਾਣ ਡਿਆ। ਔਰ ਖਾਸ ਅਤੇ ਧਿਆਨ ਦੇਣ ਯੋਗ ਜਿਹੜੀ ਗੱਲ ਹੈ ਉਹ ਇਹ ਹੈ ਕਿ ਜਿਹੜੇ ਲੋਕ ਉੱਥੇ ਹਾਜ਼ਰ ਸੀਗੇ, ਜਦੋਂ ਇਹ ਮਜ਼ਾਕ ਉਡਾਉਣ ਡਿਆ ਇੱਕ ਸਿੱਖ ਦਾ, ਤੇ ਉਸ ਵੇਲੇ ਉਹ ਨਾਲ ਖਿੜ ਖਿੜਾ ਕੇ ਹੱਸਦੇ ਪਏ ਆ ਔਰ ਬਹੁਤ ਹੀ ਜ਼ਿਆਦਾ ਉੱਚੀ ਉੱਚੀ ਉਹ ਲੋਕ ਹੱਸਦੇ ਪਏ ਆ। ਉਹਨਾਂ ਦੇ ਹੱਸਣ ਦਾ ਤਰੀਕਾ, ਉਹਨਾਂ ਦੇ ਹੱਸਣ ਦਾ ਅੰਦਾਜ਼ ਔਰ ਜਿਹੜਾ ਇਸ ਬੰਦੇ ਨੇ, ਇਸ ਆਗੂ ਨੇ, congress ਦੇ ਆਗੂ ਨੇ ਮਜ਼ਾਕ ਉਡਾਇਆ ਹੈਗਾ, ਇਹਦਾ ਮਜ਼ਾਕ ਉਡਾਉਣ ਦਾ ਤਰੀਕਾ, ਹੱਸਣ ਦਾ ਤਰੀਕਾ ਔਰ ਜਿਹੜੇ ਉੱਥੇ ਹਾਜ਼ਰੀਨ ਸੀਗੇ ਉਹਨਾਂ ਦੇ ਹੱਸਣ ਦਾ ਤਰੀਕਾ ਅੱਜ ਵੀ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਕਿਵੇਂ ਸਿੱਖਾਂ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਪਈ ਹੋਈ ਨਫ਼ਰਤ ਅਤੇ ਈਰਖਾ ਅੱਜ ਵੀ ਜਿਉਂ ਦੀ ਤਿਉਂ ਮੌਜੂਦ ਹੈ। ਅੱਛਾ, ਉਸ ਤੋਂ ਬਾਅਦ ਫਿਰ ਬਹੁਤ ਜ਼ਿਆਦਾ ਹੰਗਾਮਾ ਹੋਇਆ। ਇਹਨੇ ਉਸ ਤੋਂ ਬਾਅਦ ਵਕੀਲਾਂ ਦਾ ਜਿਹੜਾ ਕੰਪਲੈਕਸ ਹੈਗਾ ਉੱਥੇ ਜਾ ਕੇ ਇਹਨੇ ਉਹਨਾਂ ਦੇ ਕੋਲ ਮੁਆਫੀ ਵੀ ਮੰਗੀ ਹੈ, ਸੌਰੀ ਕਹਿੰਦਾ ਮੇਰੇ ਕੋਲੋਂ ਕਹਿ ਹੋ ਗਿਆ, ਕਹਿੰਦਾ ਮੇਰਾ ਇਰਾਦਾ ਆਹ ਨਹੀਂ ਸੀਗਾ, ਮੇਰਾ ਇਰਾਦਾ ਉਹ ਸੀਗਾ। ਗੱਲ ਇਹ ਹੁੰਦੀ ਆ ਵੀ ਜ਼ਬਾਨ ਫਿਸਲ ਗਈ, ਕਈ ਵਾਰ ਬੰਦਾ ਕਹਿੰਦਾ। ਇਸ ਤੋਂ ਸਾਰੇ ਕਾਸੇ ਤੋਂ ਜਿਹੜੀ ਉੱਪਰ ਅਤੇ ਵੱਡੀ ਗੱਲ ਹੁੰਦੀ ਹੈ ਉਹ ਇਹ ਹੁੰਦੀ ਹੈ ਕਿ ਤੁਹਾਡੇ ਜ਼ਿਹਨ ਦੇ ਵਿੱਚ ਚੱਲਦਾ ਕੀ ਪਿਆ, ਜਿਸ ਅੰਦਾਜ਼ ਦੇ ਨਾਲ ਤੁਸੀਂ ਮਜ਼ਾਕ ਉਡਾ ਰਹੇ ਹੋ, ਇਹਦਾ ਮਤਲਬ ਤੁਹਾਡੇ ਜ਼ਿਹਨ ਦੇ ਵਿੱਚ ਉਹ ਸਾਰਾ ਕੁਝ ਚੱਲਦਾ ਪਿਆ। ਤੁਸੀਂ ਸੋਚ ਕੇ ਦੇਖੋ ਵੀ ਇਹ ਲੋਕ ਕੌਣ ਹੈਗੇ ਆ ਔਰ ਕੀ ਕੁਝ ਇਹ ਲੋਕ ਹੁਣ ਤੱਕ ਭੁੱਲ ਚੁੱਕੇ ਆ। ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਊਗਾ ਜ਼ਰੂਰ।
ਔਰ ਜਦੋਂ ਪਿੱਛੇ ਜਾਵਾਂਗੇ ਤਾਂ ਉਸ ਵੇਲੇ ਤੁਹਾਨੂੰ 1984 ਦਾ ਜਿਹੜਾ ਸਮਾਂ ਹੈਗਾ ਉਹ ਜ਼ਰੂਰ ਚੇਤੇ ਕਰਨਾ ਪਊਗਾ। ਮੈਂ ਪੰਜਾਬ ਦੀ ਗੱਲ ਕਰੂੰਗਾ, ਪੰਜਾਬੋਂ ਬਾਹਰ, ਆਹ ਤਾਂ ਬਾਹਰਲੀ ਗੱਲ ਹੈਗੀ ਨਾ ਕਿਸੇ ਹੋਰ ਸੂਬੇ ਦੀ, ਇੱਥੇ ਪੰਜਾਬ ਦੀ ਧਰਤੀ ਦੇ ਉੱਪਰ ਵੀ ਇਸ ਕਿਸਮ ਦੀ ਮਾਨਸਿਕਤਾ ਵਾਲੇ ਲੋਕਾਂ ਨੇ ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਦਾ ਮਜ਼ਾਕ ਉਡਾਉਂਦਿਆਂ ਹੋਇਆਂ ਕੀ ਕੁਝ ਨਹੀਂ ਸੀ ਕੀਤਾ। ਇਹਨਾਂ ਨੇ ਸਿੱਖਾਂ ਦੇ ਕਿਸ ਤਰੀਕੇ ਦੇ ਨਾਲ ਹਿਰਦੇ ਛਲਣੀ ਕੀਤੇ ਸੀਗੇ। ਤੁਹਾਨੂੰ ਚੇਤੇ ਆ ਹਰਬੰਸ ਲਾਲ ਖੰਨਾ, ਤੁਹਾਨੂੰ ਬਹੁਤ ਸਾਰੇ ਆਗੂ ਉਸ ਸਮੇਂ ਦੇ ਚੇਤੇ ਹੈਗੇ ਆ। ਮੈਂ ਉਸ ਮਾਨਸਿਕਤਾ ਦੀ ਗੱਲ ਕਰੂੰਗਾ, ਉਚੇਚੇ ਤੌਰ ਦੇ ਉੱਪਰ ਕਿਸੇ ਦਾ ਨਾਮ ਲੈਣ ਦੀ ਕੋਈ ਖਾਸ ਜ਼ਰੂਰਤ ਨਹੀਂ ਹੈਗੀ। ਉਹਨਾਂ ਸਮੇਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਅੰਮ੍ਰਿਤਸਰ ਸਾਹਿਬ, ਤਾਂ ਅੰਮ੍ਰਿਤਸਰ ਸਾਹਿਬ ਰੇਲਵੇ ਸਟੇਸ਼ਨ ਦੇ ਉੱਪਰ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਪਿਆ ਹੋਇਆ, ਉਸ ਮਾਡਲ ਨੂੰ ਤੋੜਿਆ ਗਿਆ ਸੀਗਾ, ਜ਼ਮੀਨ ਦੇ ਉੱਪਰ ਸੁੱਟਿਆ ਜਾਂਦਾ ਹੈਗਾ। ਔਰ ਉਹਨਾਂ ਸਮਿਆਂ ਦੇ ਦੌਰਾਨ ਬੀੜੀ ਸਿਗਰਟ ਪੀਏਂਗੇ ਸ਼ਾਨ ਸੇ ਜੀਏਂਗੇ, ਕੱਛ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ, ਇਸ ਕਿਸਮ ਦੇ ਨਾਅਰੇ ਗੂੰਜਦੇ ਹੁੰਦੇ ਸੀਗੇ। ਸੋਟੀਆਂ ਦੇ ਉੱਪਰ ਬੀੜੀਆਂ ਦੇ ਬੰਡਲ ਬੰਨ੍ਹ ਬੰਨ੍ਹ ਕੇ ਉਹਨਾਂ ਲੋਕਾਂ ਨੇ ਜਲੂਸ ਕੱਢੇ ਸੀਗੇ। ਬੀੜੀ ਸਿਗਰਟ ਪੀਏਂਗੇ ਸ਼ਾਨ ਸੇ ਜੀਏਂਗੇ, ਇਹ ਤੇ ਇੱਦਾਂ ਦੇ ਨਾਅਰੇ ਲਾ ਲਾ ਕੇ ਵੀ ਖੁਸ਼ ਹੋ ਜਾਂਦੇ ਨੇ। ਪਤਾ ਉਹਨਾਂ ਨੂੰ ਵੀ ਹੈਗਾ, ਪਤਾ ਇਹਨਾਂ ਦੇ ਅਗਾਂਹ ਜਿਹੜੇ ਪੁੱਤ, ਅਗਾਂਹ ਪੋਤਰੇ ਤੇ ਪੋਤਰੀਆਂ, ਉਹਨਾਂ ਨੂੰ ਵੀ ਹੈਗਾ ਇਸ ਗੱਲ ਦਾ ਕਿ ਸਿਗਰਟਾਂ ਬੀੜੀਆਂ ਪੀਣ ਦੇ ਨਾਲ ਸਰੀਰ ਨੂੰ ਨੁਕਸਾਨ ਹੁੰਦਾ ਹੈ। ਉਹਨਾਂ ਨੂੰ ਵੀ ਇਸ ਗੱਲ ਦੀ ਅੱਜ ਸ਼ਰਮ ਜ਼ਰੂਰ ਆਉਂਦੀ ਹੋਊਗੀ, ਸ਼ਾਇਦ ਆਉਂਦੀ ਹੋਊਗੀ, ਸ਼ਾਇਦ ਨਾ ਵੀ ਆਉਂਦੀ ਹੋਵੇ ਕਿ ਸਾਡੇ ਬਜ਼ੁਰਗ ਪਹਿਲਾਂ ਇੱਥੇ ਕਰਦੇ ਕੀ ਰਹੇ ਨੇ। ਪਰ ਗੱਲ ਇਹ ਆ, ਉਹਨਾਂ ਨੇ ਸਾਰਾ ਕੁਝ ਕੀਤਾ ਕਿਉਂ? ਦਰਅਸਲ ਇੱਕ ਖਾਸ ਕਮਿਊਨਿਟੀ ਦੇ ਲੋਕਾਂ ਦੇ ਹਿਰਦਿਆਂ ਨੂੰ ਠੇਸ ਪਹੁੰਚਾਉਣ ਦੇ ਵਾਸਤੇ, ਉਹਨਾਂ ਨੂੰ ਨੀਵਾਂ ਦਿਖਾਉਣ ਦੇ ਵਾਸਤੇ, ਉਹਨਾਂ ਦਾ ਮਜ਼ਾਕ ਉਡਾਉਣ ਦੇ ਵਾਸਤੇ, ਉਹਨਾਂ ਨੂੰ ਹਰਟ ਕਰਨ ਦੇ ਵਾਸਤੇ ਉਹਨਾਂ ਨੇ ਇਸ ਕਿਸਮ ਦੇ ਉਹਨਾਂ ਸਮੇਂ ਵਿੱਚ ਜਲੂਸ ਕੱਢੇ ਸੀਗੇ, ਜਿਹੜੇ ਕਿ ਅੱਜ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਨੇ। ਆਹ ਸਾਰਾ ਕੁਝ ਇਸ ਸਾਬਕਾ ਕੈਬਨਿਟ ਮੰਤਰੀ ਆ ਜੀ, ਫਿਰ ਕੋਈ ਆਮ ਇਨਸਾਨ ਨਹੀਂ ਹੈ, ਸਾਬਕਾ ਕੈਬਨਿਟ ਮੰਤਰੀ ਹੈ। ਔਰ ਲੋਕ ਵੋਟਾਂ ਪਾ ਪਾ ਕੇ ਇਸ ਕਿਸਮ ਦੀ ਮਾਨਸਿਕਤਾ ਵਾਲੇ ਲੋਕਾਂ ਨੂੰ ਜਿਤਾਉਂਦੇ ਨੇ ਔਰ ਜਿੱਤ ਕੇ ਆਮ ਲੋਕਾਂ ਦੇ ਉੱਪਰ ਇਹ ਰਾਜ ਕਰਦੇ ਨੇ। ਆਹ ਜਿਹੜੇ ਲੋਕਾਂ ਦੀ ਮੈਂ ਗੱਲ ਕਰਕੇ ਹਟਿਆ ਨਾ, ਮੌਕੇ ਦੇ ਉੱਪਰ ਹੱਸਣ ਡਏ ਸੀਗੇ। ਜਿਹੜੇ ਲੋਕ ਹੱਸਦੇ ਆ, ਇਹਦਾ ਮਤਲਬ ਉਹਨਾਂ ਨੂੰ ਉਹਦੀ ਗੱਲ ਬੋਲੀ ਹੋਈ ਖਰੀ ਲੱਗਦੀ ਹੋਊਗੀ। ਇਹਦਾ ਮਤਲਬ ਉਹਨਾਂ ਲੋਕਾਂ ਨੂੰ, ਉਹਨਾਂ ਨੂੰ ਆਪ ਵੀ ਇਸ ਕਿਸਮ ਦੀ ਮਾਨਸਿਕਤਾ ਦੇ ਹੋਣਗੇ, ਉਹ ਤਾਂ ਹੀ ਉਹ ਕਰਕੇ ਹੱਸਣ ਡਏ ਸੀਗੇ, ਇਸੇ ਕਰਕੇ ਹੱਸਣ ਡਏ ਸੀਗੇ। ਔਰ ਉਸ ਤੋਂ ਬਾਅਦ ਸਿੱਖ ਭਾਈਚਾਰੇ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਬੁਰਾ ਮਨਾਇਆ ਔਰ ਵੱਖ-ਵੱਖ ਥਾਵਾਂ ਦੇ ਉੱਪਰ ਪ੍ਰੋਟੈਸਟ ਵੀ ਕੀਤੇ ਹੈਗੇ ਆ, ਉਹਦਾ ਪੁਤਲਾ ਵੀ ਫੂਕਿਆ ਗਿਆ ਹੈਗਾ। ਬਹੁਤ ਹੀ ਜ਼ਿਆਦਾ ਇਸ ਮਾਮਲੇ ਦੀ ਚਰਚਾ ਹੋਣ ਡਈ ਹੈ। ਹੁਣ ਜਿਹੜੀ 12 ਵਜੇ ਦੀ ਕਹਾਣੀ ਹੈ, ਮੈਨੂੰ ਯਾਦ ਆ, ਤੁਹਾਨੂੰ ਵੀ ਬਹੁਤ ਸਾਰੇ ਸੱਜਣਾਂ ਨੂੰ ਚੇਤੇ ਹੋਊਗਾ। ਸਕੂਲਾਂ 'ਚ ਜਦੋਂ ਪੜ੍ਹਦੇ ਹੁੰਦੇ ਸੀਗੇ, ਛੋਟੇ ਛੋਟੇ ਹੁੰਦੇ ਸੀਗੇ, ਉਸ ਵੇਲੇ ਸਕੂਲਾਂ ਦੇ ਵਿੱਚ ਆਮ ਹੀ, ਕਿਉਂਕਿ ਵਾਤਾਵਰਨ, ਕਿਉਂਕਿ ਮਾਹੌਲ ਇੱਦਾਂ ਦਾ, ਅਗਲੇ ਕਹਿੰਦੇ ਉਹ ਸਮਾਂ ਹੋਰ ਸੀਗਾ, ਅਬ ਸਮੇਂ ਬਦਲ ਚੁੱਕਾ ਹੈ। 12 ਵਜੇ ਦੀ ਕਹਾਣੀ ਮੈਂ ਤੁਹਾਨੂੰ ਦੱਸਣ ਲੱਗਾ ਹੈਗਾ। 12 ਵਜੇ ਦੀ ਕਹਾਣੀ, ਜਦੋਂ ਇਸ ਧਰਤੀ ਦੇ ਉੱਪਰ ਅਹਿਮਦ ਸ਼ਾਹ ਅਬਦਾਲੀ, ਕਦੀ ਦੁਰਾਨੀ, ਕਦੀ ਨਾਦਰ ਸ਼ਾਹ, ਕਦੀ ਕੋਈ ਤੇ ਕਦੀ ਕੋਈ ਚੜ੍ਹ ਚੜ੍ਹ ਕੇ ਆਉਂਦੇ ਹੁੰਦੇ ਸੀਗੇ, ਤਾਂ ਇੱਥੋਂ ਦੀਆਂ ਇੱਜ਼ਤਾਂ ਨੂੰ ਉਹ ਸ਼ਰੇਆਮ ਲੁੱਟ ਕੇ ਲੈ ਜਾਂਦੇ ਹੁੰਦੇ ਸੀਗੇ ਤੇ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਇੱਥੋਂ ਦੀ ਇੱਜ਼ਤ ਨੂੰ ਟਕੇ ਟਕੇ ਦੇ ਭਾਅ ਵੇਚਿਆ ਜਾਂਦਾ ਸੀਗਾ, ਨਿਲਾਮ ਕੀਤਾ ਜਾਂਦਾ ਹੁੰਦਾ ਸੀਗਾ। ਤੇ ਗੁਰੂ ਪਿਆਰੇ ਸਿੱਖ ਕਿਉਂਕਿ ਇੱਥੋਂ ਦੀਆਂ ਹਕੂਮਤਾਂ ਉਸ ਵੇਲੇ ਜਿਹੜੇ ਇੱਥੇ ਕਾਬਜ਼ ਹੁੰਦੇ ਸੀਗੇ ਮੁਗਲ ਹਾਕਮ, ਉਹ ਸਿੱਖਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਦੇ ਸੀਗੇ ਔਰ ਉਹਨਾਂ ਨੇ ਸਿੱਖਾਂ ਨੂੰ ਮਜਬੂਰ ਕੀਤਾ ਸੀਗਾ ਵੀ ਉਹ ਇੱਥੇ ਆਪਣੇ ਘਰਾਂ ਦੇ ਵਿੱਚ ਨਾ ਰਹਿ ਸਕਣ। ਸਿੱਖਾਂ ਨੂੰ ਮਜਬੂਰ ਹੋ ਕੇ ਫਿਰ ਜੰਗਲਾਂ ਬੇਲਿਆਂ ਦੇ ਵਿੱਚ ਜਾ ਕੇ ਰਹਿਣਾ ਪਿਆ ਸੀਗਾ। ਪਰ ਕਿਉਂਕਿ ਜ਼ਮੀਰ ਜਾਗਦੀ ਸੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ, ਗੁਰੂ ਸਾਹਿਬਾਨ ਨੇ ਇੱਕ ਇੱਦਾਂ ਦੇ ਸਿੱਖ ਦੀ ਘਾੜਤ ਘੜੀ ਸੀਗੀ ਔਰ ਉਹਦੀ ਜ਼ਮੀਰ ਅਲਾਓ ਨਹੀਂ ਸੀ ਕਰਦੀ ਵੀ ਭਾਵੇਂ ਆਪਾਂ ਜੰਗਲਾਂ ਬੇਲਿਆਂ ਦੇ ਵਿੱਚ ਬੈਠੇ ਹੋਏ ਆ, ਭਾਵੇਂ ਦੂਸਰੇ ਪਾਸੇ ਕੋਈ ਕਿਸੇ ਵੀ ਧਰਮ, ਕਿਸੇ ਵੀ ਕਮਿਊਨਿਟੀ ਦਾ ਬੰਦਾ ਹੋਵੇ ਔਰ ਉਹਨਾਂ ਦੇ ਨਾਲ ਕੋਈ ਧੱਕਾ ਹੋ ਜਾਵੇ, ਕੋਈ ਵਧੀਕੀ ਹੋ ਜਾਵੇ, ਤਾਂ ਆਪਾਂ ਕਿੱਦਾਂ ਟਿਕ ਕੇ ਬਹਿ ਸਕਦੇ ਹਾਂ? ਸਿੱਖ ਟਿਕ ਕੇ ਨਹੀਂ ਬਹਿੰਦੇ ਸਨ। ਜਦੋਂ ਜੰਗਲਾਂ ਬੇਲਿਆਂ ਦੇ ਵਿੱਚ ਉਹਨਾਂ ਨੂੰ ਇਸ ਗੱਲ ਦੀ ਖਬਰ ਪਹੁੰਚਦੀ ਸੀਗੀ ਵੀ ਕਿਸੇ ਦੀ ਧੀ ਭੈਣ ਨੂੰ ਕੋਈ ਉਧਾਲ ਕੇ ਲੈ ਗਿਆ, ਤਾਂ ਗੁਰੂ ਕੇ ਸਿੱਖ ਰਾਤ ਨੂੰ 12 ਵਜੇ ਹੱਲਾ ਬੋਲਦੇ ਹੁੰਦੇ ਸੀਗੇ। ਹਮਲਾ ਕਰਕੇ ਫਿਰ ਬਹੂ ਬੇਟੀਆਂ ਨੂੰ ਛੁਡਾ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਪੁੱਜਦੇ ਕਰਦੇ ਹੁੰਦੇ ਸੀਗੇ। ਮੈਂ ਇਹ ਲੋਕ ਜਿਹੜੇ ਮਜ਼ਾਕ ਉਡਾਉਂਦੇ ਆ, ਇਹਨਾਂ ਬਾਰੇ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਅੱਜ ਵੀ ਸ਼ਾਇਦ ਜਵਾਬ ਨਹੀਂ ਦੇ ਪਾਉਂਦੇ, ਜਿਹਨਾਂ ਨੂੰ ਲੱਗਦਾ ਕਿ ਸ਼ਾਇਦ ਉਹ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਆ ਤੁਹਾਨੂੰ 12 ਵਜੇ, ਉਹਨਾਂ ਲੋਕਾਂ ਨੂੰ ਦੱਸਿਆ ਕਰੋ, ਉਹਨਾਂ ਨੂੰ ਟਣਕਾ ਕੇ ਦੱਸਿਆ ਕਰੋ ਕਿ ਭਾਈ ਰੁਕ। ਉਹਨੂੰ ਦੱਸਿਆ ਕਰੋ ਕਿ ਜਿਹੜੀ ਇਹ 12 ਵਜੇ ਵਾਲੀ ਕਹਾਣੀ, ਜਿਹੜਾ ਤੂੰ ਮੈਨੂੰ ਕਹਿਣ ਡਿਆ ਨਾ 12 ਵਜੇ ਗਏ ਸਿੱਖ ਦੇ, ਤੂੰ ਦੱਸਿਆ ਕਰੋ ਉਹਨਾਂ ਨੂੰ ਕਿ ਇਹ 12 ਵਜੇ ਵਾਲੀ ਕਹਾਣੀ, ये कहानी है तुम्हारी, गजनी के बाजारों में इज्जत लुटती रही है तुम्हारी, चलो अब वक्त निकल चुका है तो क्या हुआ, घड़ी एक बार फिर 12 बजाएगी तुम्हारी। ਉਹਨਾਂ ਨੂੰ ਕਿਹਾ ਕਰੋ ਵੀ ਇਹ ਜਿਹੜੇ 12 ਵਜੇ ਵਾਲੀ ਕਹਾਣੀ ਹੈ, ਸਮਾਂ ਜਿਹੜਾ ਹੈਗਾ, ਹਾਲਾਤ ਬਦਲਦੇ ਰਹਿੰਦੇ ਹੁੰਦੇ ਆ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਪੁੱਛ ਕੇ ਵੇਖੋ ਉਹਨਾਂ ਲੋਕਾਂ ਨੂੰ। ਇਹ ਲੋਕ ਪਤਾ ਕੌਣ ਹੈਗੇ ਆ? ਸਾਰੇ ਇੱਕੋ ਕਮਿਊਨਿਟੀ ਦੇ ਵਿੱਚ ਸਾਰੇ ਜਣੇ ਇੱਕੋ ਜਿਹੀ ਸੋਚਦੇ ਨਹੀਂ ਹੁੰਦੇ ਹੈਗੇ। ਬਹੁਤ ਸਾਰੇ ਲੋਕ ਤੁਹਾਨੂੰ ਮਿਲਣਗੇ ਜਿਹੜੇ ਸਤਿਕਾਰ ਕਰਦੇ ਆ, ਜਿਹੜੇ ਅਦਬ ਦੇ ਨਾਲ ਪੇਸ਼ ਆਉਂਦੇ ਸੀਗੇ ਕਿ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਬਹੂ ਬੇਟੀ ਦੀ ਇੱਜ਼ਤ ਲੁੱਟ ਹੋਣ ਤੋਂ ਬਚਾਈ ਹੈ, ਤੁਸੀਂ ਉਹਨੂੰ ਸਾਡੇ ਘਰੀ ਬਾ ਇੱਜ਼ਤ ਪੁੱਜਦਾ ਕੀਤਾ ਹੈਗਾ। ਪਰ ਬਹੁਤ ਸਾਰੇ ਲੋਕ ਇਸ ਕਿਸਮ ਦੀ ਮਾਨਸਿਕਤਾ ਵਾਲੇ ਉਸ ਵੇਲੇ ਵੀ ਸੀਗੇ। ਪਤਾ ਕੀ ਕਹਿੰਦੇ ਹੁੰਦੇ ਸੀਗੇ? ਉਹ ਕਹਿੰਦੇ ਹੁੰਦੇ ਸੀਗੇ ਕਿ ਇਹ ਜਿਹੜੀ ਧੀ ਸਾਡੇ ਟੱਬਰ ਦੀ ਕੁੜੀ, ਇਹ ਉਹਨਾਂ ਦੇ ਕੋਲ ਰਹਿ ਆਈ ਹੈ ਮੁਗਲਾਂ ਦੇ ਕੋਲ, ਇਸ ਕਰਕੇ ਇਹ ਪਿੱਟੀ ਗਈ ਹੈ, ਹੁਣ ਇਹ ਸਾਡੇ ਟੱਬਰ ਦੇ ਵਿੱਚ ਰਹਿਣ ਦੇ ਕਾਬਲ ਨਹੀਂ ਹੈ। ਔਰ ਉਹ ਉਹਨਾਂ ਨੂੰ ਆਪਣੇ ਟੱਬਰ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿਣ ਤੋਂ, ਰੱਖਣ ਤੋਂ ਆਕੀ ਹੋ ਜਾਂਦੇ ਸੀਗੇ, ਇਨਕਾਰੀ ਹੋ ਜਾਂਦੇ ਸੀਗੇ। ਕਹਿੰਦੇ ਕਿ ਨਹੀਂ, ਇਹ ਸਾਡੇ ਘਰ ਦੇ ਵਿੱਚ ਹੁਣ ਰਹਿਣ ਦੇ ਯੋਗ ਨਹੀਂ ਹੈ। ਔਰ ਤੁਹਾਨੂੰ ਇਤਿਹਾਸ ਪੜ੍ਹ ਕੇ ਵੇਖੋ, ਕਈ ਇੱਦਾਂ ਦੀਆਂ ਕੁੜੀਆਂ ਮਿਲਣਗੀਆਂ ਜਿਨ੍ਹਾਂ ਨੇ ਮੁੜ ਕੇ ਆਖਿਆ ਕਿ ਪਾਪਾ ਤੂੰ ਮੈਨੂੰ ਰੱਖਣ ਨੂੰ ਤਿਆਰ ਨਹੀਂ ਹੈਗਾ, ਉਹ ਭਰਾਵਾ ਤੂੰ ਮੈਨੂੰ ਰੱਖਣ ਨੂੰ ਤਿਆਰ ਨਹੀਂ ਹੈਗਾ, ਮੈਂ ਤੇਰੇ ਘਰ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ ਹੈਗੀ। ਜਦੋਂ ਮੈਨੂੰ ਉਧਾਲ ਕੇ ਲੈ ਗਏ ਸੀਗੇ ਉਹ, ਉਸ ਵੇਲੇ ਤੁਹਾਡੀਆਂ ਟੰਗਾਂ ਦੇ ਵਿੱਚ ਕਾਂ ਉਤਰੇ ਹੋਏ ਸੀਗੇ, ਇਹ ਨੇ ਮੇਰੇ ਸਕੇ ਭਰਾ, ਇਹ ਨੇ ਮੇਰੇ ਪਿਓ ਵਰਗੇ, ਜਿਹੜੇ ਮੈਨੂੰ ਆਪਣੀ ਜਾਨ ਤਲੀ ਦੇ ਉੱਪਰ ਰੱਖ ਕੇ ਤੇ ਉੱਥੋਂ ਛੁਡਾ ਕੇ ਲੈ ਕੇ ਆਏ ਆ ਉਹਨਾਂ ਦੇ ਨਾਲ ਜੰਗ ਕਰਕੇ। ਮੈਂ ਨਾ ਆਪਦੇ ਭਰਾਵਾਂ ਦੇ ਨਾਲ ਹੀ ਰਹੂੰਗੀ, ਮੈਂ ਤੁਹਾਡੇ ਟੱਬਰ 'ਚ ਮੈਂ ਨਹੀਂ ਰਹਿੰਦੀ। ਤੁਸੀਂ ਮੈਨੂੰ ਕੀ ਕਰਨ ਕਹਿਣ ਡਏ ਹੋ ਵੀ ਤੁਸੀਂ ਅਸੀਂ ਤੈਨੂੰ ਨਹੀਂ ਰੱਖਣਾ, ਮੈਂ ਤੁਹਾਡੇ ਰਹਿ ਕੇ ਰਾਜੀ ਨਹੀਂ ਹੈਗੀ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਅੱਛਾ, ਹੁਣ ਜਿਹੜੀ ਮੈਂ ਖਾਸ ਗੱਲ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ, ਦੇਖੋ ਇੱਕ ਖਬਰ ਹੈ, ਖਬਰ ਬਹੁਤ ਸਾਰੇ ਚੈਨਲਾਂ ਦੇ ਉੱਪਰ ਤੁਸੀਂ ਸੁਣ ਲਈ ਹੋਊਗੀ ਕਿਉਂਕਿ ਇਹ ਇੱਕ ਖਬਰ ਹੈ। ਹਾਂ, ਪਰ ਜਿਹੜੀਆਂ ਮੈਂ ਗੱਲਾਂ ਕਰਕੇ ਹਟਿਆ, ਇਹ ਤੁਹਾਨੂੰ ਉਹਨਾਂ ਚੈਨਲਾਂ ਵਾਲਿਆਂ ਨੇ ਕੰਪੈਰੀਜ਼ਨ ਇਸ ਤਰੀਕੇ ਦੇ ਨਾਲ ਕਰਕੇ ਨਹੀਂ ਦੱਸਿਆ ਹੋਊਗਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਇਹ ਬੰਦਾ ਕੌਣ ਹੈਗਾ, ਇਹ ਬੰਦੇ ਦੀ ਜਿਹੜੀ ਪੁਰਾਣੀ ਹਿਸਟਰੀ ਹੈਗੀ ਹੈ ਥੋੜ੍ਹੀ ਜਿਹੀ, ਉਹ ਵੀ ਮੈਂ ਤੁਹਾਨੂੰ ਕੱਢ ਕੇ ਦੱਸ ਦਿੰਦਾ। ਔਰ ਜਿਹੜੇ ਇਸ ਮੁਲਕ ਦੇ ਲੋਕ ਹੈਗੇ ਆ, ਆਮ ਲੋਕ, ਭਾਵੇਂ ਕਿਸੇ ਵੀ ਧਰਮ ਫਿਰਕੇ ਦੇ ਨਾਲ ਸੰਬੰਧਿਤ ਕਿਉਂ ਨਾ ਹੋਣ, ਉਹ ਵੀ ਜ਼ਰੂਰ ਇਸ ਗੱਲ ਨੂੰ ਸੋਚਣ ਕਿ ਭਲਿਓ ਤੁਸੀਂ ਸੋਚ ਕੇ ਤਾਂ ਵੇਖੋ ਕਿਸ ਕਿਸਮ ਦੀ ਮਾਨਸਿਕਤਾ ਵਾਲੇ ਲੋਕਾਂ ਨੂੰ ਤੁਸੀਂ ਵੋਟਾਂ ਪਾ ਪਾ ਕੇ ਜਿਤਾਉਂਦੇ ਹੋ ਔਰ ਕਿਸ ਕਿਸਮ ਦੀ ਮਾਨਸਿਕਤਾ ਵਾਲੇ ਲੋਕ ਤੁਹਾਨੂੰ ਪਸੰਦ ਵਾ। ਉਹਨਾਂ ਵੱਲੋਂ ਬੋਲੇ ਗਏ ਲਫ਼ਜ਼, ਉਹਨਾਂ ਵੱਲੋਂ ਉਡਾਇਆ ਗਿਆ ਕਿਸੇ ਖਾਸ ਕਮਿਊਨਿਟੀ ਦਾ ਮਜ਼ਾਕ, ਔਰ ਤੁਸੀਂ ਪਿੱਛੇ ਹੱਸਦੇ ਹੋ। ਆਪਣੇ ਬਾਰੇ ਵੀ ਸੋਚ ਕੇ ਦੇਖਿਆ ਕਰੋ ਕਿ ਅਸੀਂ ਕਿਹੋ ਜਿਹੀ ਮਾਨਸਿਕਤਾ ਵਾਲੇ ਲੋਕ ਹੈਗੇ ਆ। ਸੋਚ ਕੇ ਦੇਖਿਆ ਕਰੋ। ਕੀ ਤੁਸੀਂ ਉਦੋਂ ਸੁਧਰੋਗੇ ਜਦੋਂ ਤੁਹਾਨੂੰ ਕੋਈ ਇਹ ਗੱਲ ਆਖੂਗਾ ਕਿ ਉਹ ਭਲਿਆ, ਜਿਹੜੀ ਗੱਲ ਕਰਕੇ ਤੂੰ ਮੇਰਾ ਮਜ਼ਾਕ ਉਡਾਉਣ ਡਿਆ, ਉਹ ਗੱਲ ਤੇ ਤੇਰੇ ਤੇ ਢੁੱਕਦੀ ਆ। ਅੱਛਾ, ਜਦੋਂ ਕੋਈ ਇੱਦਾਂ ਸਮਝਾਉਂਦਾ ਨਾ ਕਿਸੇ ਨੂੰ ਵੀ ਇਹ ਗੱਲ ਤੇ ਤੁਹਾਡੇ ਤੇ ਢੁੱਕਦੀ ਆ, ਇਹ ਕਹਾਣੀ ਤੇ ਤੁਹਾਡੀ ਆ, ਅੱਗੋਂ ਫਿਰ ਪਤਾ ਹੀ ਕਹਿੰਦੇ ਆ, ਲੈ ਕਹਿੰਦੇ ਤੁਸੀਂ ਜਿਹੜੇ ਉਦੋਂ ਅਹਿਸਾਨ ਕੀਤੇ ਸੀ ਸਾਡੇ ਤੇ, ਤੁਸੀਂ ਉਹ ਅਹਿਸਾਨ ਜਤਾਉਂਦੇ ਜੋ। ਅਹਿਸਾਨ ਕੋਈ ਨਹੀਂ ਜਤਾਉਂਦਾ ਹੁੰਦਾ ਹੈਗਾ। ਗੱਲ ਸਿਰਫ ਇਹ ਹੁੰਦੀ ਹੈ ਜਦੋਂ ਤੁਸੀਂ ਅਹਿਸਾਨ ਫਰਾਮੋਸ਼ ਹੋ ਜਾਂਦੇ ਹੋ, ਨੰਬਰ 1, ਤੇ ਨੰਬਰ 2 ਤੁਸੀਂ ਉਲਟਾ ਫਿਰ ਅਗਲੇ ਦਾ ਮਜ਼ਾਕ ਉਡਾਉਂਦੇ ਹੋ, ਉਸ ਵੇਲੇ ਫਿਰ ਤੁਹਾਨੂੰ ਇਹ ਗੱਲ ਕਹਿਣੀ ਪੈਂਦੀ ਹੈ। ਕੋਈ ਇਹ ਨਹੀਂ ਹੁੰਦਾ ਹੈਗਾ ਕੋਈ ਅਹਿਸਾਨ ਜਤਾਉਂਦਾ, ਅਹਿਸਾਨ ਕੋਈ ਸਿੱਖ ਕਦੀ ਕਿਸੇ ਨੂੰ ਅਹਿਸਾਨ ਨਹੀਂ ਜਤਾਉਂਦੇ ਹੈਗੇ। ਅੱਛਾ, ਆਹ ਦਿਨ ਉਹ ਚੱਲ ਕੇ ਹਟੇ ਹੈਗੇ ਪਿੱਛੇ, ਤੁਸੀਂ ਦੇਖੋ ਅੱਜ ਵੀ ਕਈ ਥਾਈਂ ਸਮਾਗਮ ਹਲੇ ਚੱਲਦੇ ਪਏ ਹੋਣਗੇ ਭਈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਆਪਾਂ ਇਹ ਕਹਿੰਦੇ ਵੀ ਹਿੰਦ ਕੀ ਚਾਦਰ, ਅਸੀਂ ਕਹਿੰਦੇ ਕਿ ਸ੍ਰਿਸ਼ਟੀ ਦੀ ਚਾਦਰ, ਅਸੀਂ ਕਹਿੰਦੇ ਧਰਮ ਦੀ ਚਾਦਰ, ਅਸੀਂ ਕਹਿੰਦੇ ਮਾਨਵਤਾ ਦੀ ਚਾਦਰ, ਅਸੀਂ ਕਹਿੰਦੇ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵੀ ਕਿਸੇ ਦੇ ਨਾਲ ਧੱਕਾ ਹੁੰਦਾ ਹੈਗਾ, ਕਿਸੇ ਦੇ ਨਾਲ ਵੀ ਧੱਕਾ ਹੁੰਦਾ ਹੈਗਾ, ਭਾਵੇਂ ਉਹ ਕਿਸਾ ਉਹ ਹੀ ਕਿਉਂ ਨਾ ਹੋਵੇ, ਜਿਨ੍ਹਾਂ ਦੇ ਅਸੂਲਾਂ ਨੂੰ ਅਸੀਂ ਨਹੀਂ ਵੀ ਮੰਨਦੇ, ਪਰ ਕੋਈ ਉਹਨਾਂ ਦੇ ਨਾਲ ਧੱਕਾ ਕਰਦਾ ਹੈਗਾ, ਅਸੀਂ ਧੱਕਾ ਨਹੀਂ ਹੋਣ ਦਿਆਂਗੇ। ਗੁਰੂ ਸਾਹਿਬ ਜੀ ਨੇ ਇਸ ਕਰਕੇ ਸ਼ਹਾਦਤ ਦਿੱਤੀ ਹੈ। ਉਹ ਕਹਿੰਦੇ ਕਿ ਹਿੰਦ ਕੀ ਚਾਦਰ, ਉਹ ਕਹਿੰਦੇ ਕਿ ਰਾਸ਼ਟਰ ਧਰਮ ਕੀ ਖਾਤਰ। ਜਿਹੜੇ ਇੱਦਾਂ ਕਹਿੰਦੇ ਵੀ ਹੈਗੇ ਆ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਸੀਂ ਸੋਚ ਕੇ ਤਾਂ ਦੇਖੋ, ਤੁਸੀਂ ਕਿੰਨਾ ਕੁ ਅਹਿਸਾਨ ਮੰਨਦੇ ਹੋ। ਤੁਸੀਂ ਸੋਚ ਕੇ ਦੇਖੋ ਵੀ ਤੁਸੀਂ ਕੀ ਇਸ ਬੰਦੇ ਦੇ ਦੁਆਲੇ ਹੋਵੋਗੇ ਜੇ ਇਸ ਕਿਸਮ ਦੀ ਮਾਨਸਿਕਤਾ ਵਾਲੇ ਲੋਕਾਂ ਨੂੰ ਤੁਸੀਂ ਨੱਥ ਪਾ ਸਕਦੇ ਹੋ। ਕਿੰਨੇ ਵਰ੍ਹੇ ਹੋ ਚੁੱਕੇ ਨੇ ਇਸ ਮੁਲਕ ਨੂੰ ਆਜ਼ਾਦ ਹੋਇਆਂ, ਕਿੰਨੇ ਦਹਾਕੇ ਬੀਤ ਚੁੱਕੇ ਆ, ਉਹਦੇ ਬਾਵਜੂਦ ਵੀ ਤੁਸੀਂ ਆਪਦੇ ਮੁਲਕ ਦੇ ਲੋਕਾਂ ਨੂੰ, ਜਿਹੜਾ ਤੁਸੀਂ ਕਹਿੰਦੇ ਕਿ ਸਿੱਖਾਂ ਦਾ ਅਸੀਂ ਦੇਣ ਕਿੱਥੇ ਦੇ ਸਕਦੇ ਹਾਂ, ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ, ਮਹਾਨ ਕੁਰਬਾਨੀਆਂ, ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਅਸੀਂ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਵਾਂਗੇ। ਹਾਲਾਂਕਿ ਮੈਨੂੰ ਪਤਾ ਹੈਗਾ, ਤੁਹਾਨੂੰ ਪਤਾ, ਸਿੱਖਾਂ ਨੂੰ ਪਤਾ ਹੈਗਾ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਇਤਿਹਾਸ ਦੇ ਨਾਲ ਛੇੜਖਾਨੀਆਂ ਕਰਦੇ ਹੋ, ਪਰ ਕੀ ਤੁਸੀਂ ਆਪਣੇ ਲੋਕਾਂ ਨੂੰ ਦੱਸ ਪਾਏ ਹੋ ਵੀ ਜੇ ਗੁਰੂ ਸਾਹਿਬਾਨ ਨੇ ਮਹਾਨ ਕੁਰਬਾਨੀਆਂ, ਮਹਾਨ ਸ਼ਹਾਦਤਾਂ ਦਿੱਤੀਆਂ ਨੇ, ਸਾਨੂੰ ਬਚਾਉਣ ਦੀ ਖਾਤਰ, ਤੁਹਾਨੂੰ ਬਚਾਉਣ ਦੀ ਖਾਤਰ, ਤਾਂ ਸਾਡੇ ਮੁਲਕ ਦੇ ਲੋਕ ਉਹ ਉਹਨਾਂ ਦੀ ਰਿਸਪੈਕਟ ਕਰ ਸਕਣ। ਤੁਸੀਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ, ਤੁਸੀਂ ਤੇ ਆਪ ਨਾਲ ਸ਼ਾਮਲ ਹੁੰਦੇ ਹੋ। ਕਈ ਇਹ ਗੱਲ ਕਹਿ ਸਕਦੇ ਆ ਵੀ ਉਹ congress ਦਾ ਆਗੂ ਹੈਗਾ, ਭਾਜਪਾ ਵਾਲੇ ਵੀ ਅੱਜ ਉਹਦੇ ਦੁਆਲੇ ਹੋਏ ਆ। ਭਾਜਪਾ ਆਗੂਆਂ ਦੇ ਵਿੱਚੋਂ ਇੱਕ ਹੈਗਾ ਮਹਿੰਦਰ ਭੱਟ, ਉਹਦਾ ਬਿਆਨ ਪਤਾ ਕੀ ਆਇਆ ਹੈਗਾ ਇਸ ਸੰਬੰਧ ਵਿੱਚ, ਕਿਉਂਕਿ harak singh rawat Bhajpa ਦੇ ਨਾਲ ਸੰਬੰਧਿਤ ਨਹੀਂ ਹੈਗਾ। ਇਹ ਬੰਦਾ ਇਸ ਗੱਲ ਦੇ ਲਈ ਵੀ ਮਸ਼ਹੂਰ ਹੈ, ਕਦੀ congress, ਕਦੀ ਬਹੁਜਨ ਸਮਾਜ ਪਾਰਟੀ, ਭਾਜਪਾ, ਕਦੀ congress, ਕਦੀ ਮੁੜ ਕੇ ਫਿਰ ਇੱਦਾਂ। ਇਹ ਪਾਰਟੀਆਂ ਬਦਲਣ ਦੇ ਵਿੱਚ ਵੀ ਕਾਫੀ ਜ਼ਿਆਦਾ ਇਹਦਾ ਨਾਮ ਹੈਗਾ, ਕਦੀ ਇੱਧਰ ਚਲ ਗਿਆ। ਇਸੇ ਕਰਕੇ ਉਹਨੇ ਭਾਜਪਾ ਆਗੂ ਮਹਿੰਦਰ ਭੱਟ ਦਾ ਕਹਿਣਾ ਹੈਗਾ ਕਿ ਰਾਜਨੀਤਿਕ ਅਸਥਿਰਤਾ ਉਹਦੀ ਕੁੰਡਲੀ ਦਾ ਦੋਸ਼ ਹੈ। ਉਹਨੇ harak singh rawat ਦੀ ਇਸ ਗੱਲ ਦੇ ਉੱਪਰ ਟਿੱਪਣੀ ਕੀਤੀ ਹੈ ਭਾਜਪਾ ਆਗੂ ਨੇ। ਉਹ ਕਹਿੰਦਾ ਕਿ ਰਾਜਨੀਤਿਕ ਅਸਥਿਰਤਾ ਹੀ ਇਹਦੀ ਕੁੰਡਲੀ ਦਾ ਦੋਸ਼ ਹੈ, ਇਹਦੀ ਕੁੰਡਲੀ ਦੇ ਵਿੱਚ ਇਹ ਗੱਲ ਬੈਠੀ ਹੋਈ ਆ ਵੀ ਇਹੀ ਇਹਦਾ ਦੋਸ਼ ਆ, ਵੀ ਰਾਜਨੀਤੀ ਕਦੀ ਇੱਧਰ ਬਦਲ ਕੇ ਉੱਧਰ ਚਲ ਗਿਆ, ਕਦੀ ਉੱਧਰ ਚਲ ਗਿਆ। ਹੁਣ ਉਹ ਲੋਕ ਇਹਨਾਂ ਨੂੰ ਇਸ ਕਰਕੇ ਟਾਰਗੇਟ ਕਰਦੇ ਪਏ, ਜੇ ਉਹਨਾਂ ਦੀ ਆਪਣੀ ਪਾਰਟੀ ਦੇ ਨਾਲ ਸੰਬੰਧਿਤ ਹੁੰਦਾ ਅੱਜ ਵੀ ਫਿਰ ਚੁੱਪ ਸੀ, ਜਿਵੇਂ congress ਵਾਲੇ ਚੁੱਪ ਹੈਗੇ ਆ ਐਦਾਂ। ਹੁਣ ਜਿਹੜੇ ਲੋਕ ਇਹ ਕਹਿੰਦੇ ਆ ਵੀ ਇਸ ਕਿਸਮ ਦੀ ਇਹਨੇ ਜਿਹੜੀ ਭਾਸ਼ਾ ਵਰਤੀ ਹੈ, ਅੱਜ ਦੁਆਲੇ ਹੁੰਦੇ ਆ ਨਾ, ਹੁਣ ਕੀ ਇਹ ਲੋਕ ਭਾਜਪਾ ਦੇ ਆਗੂ ਉਹਨਾਂ ਲੋਕਾਂ ਦੇ ਦੁਆਲੇ ਵੀ ਹੋਣਗੇ ਜਿਹੜੇ ਲੋਕ ਉਹਨਾਂ ਸਮੇਂ ਦੇ, ਮੈਂ 84 ਦੀ ਗੱਲ ਕਰਦਾ ਸੀਗਾ, ਕੱਛ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ, ਭਾਜਪਾ ਦੇ ਵੱਡੇ ਵੱਡੇ ਦਿੱਗਜ ਆਗੂ ਵੀ ਉਸ ਵੇਲੇ ਸਿੱਖਾਂ ਦੇ ਨਾਲ ਇਸ ਤਰੀਕੇ ਨਾਲ ਪੇਸ਼ ਆਉਂਦੇ ਰਹੇ ਨੇ, ਅੱਜ ਵੀ ਆਉਂਦੇ ਨੇ। ਬੜੀਆਂ ਉਦਾਹਰਣਾਂ ਦਿੱਤੀਆਂ ਜਾ ਸਕਦੀਆਂ ਨੇ, ਅੱਜ ਮੇਰਾ ਵਿਸ਼ਾ ਉਹ ਨਹੀਂ ਹੈਗਾ, ਪਰ ਕੀ ਉਹ ਉਹਨਾਂ ਦੇ ਦੁਆਲੇ ਹੋਣਗੇ? ਸੋ ਮੈਂ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਸਿਰਫ ਤੇ ਸਿਰਫ ਇਹਨਾਂ ਦਾ ਰੌਲਾ ਹੈਗਾ ਪਾਰਟੀਆਂ ਦਾ। ਦੂਜੀ ਪਾਰਟੀ ਵਾਲੇ ਨੇ ਕੋਈ ਗੱਲ ਕਹੀ ਹੈਗੀ ਤਾਂ ਕਰਕੇ ਮਤ ਕੋਈ ਸਮਝੇ ਕਿ ਖਾਲਸਾ ਜੀ ਉਹ ਤੁਹਾਡੇ ਹਮਾਇਤੀ ਹੈ, ਮਤ ਕੋਈ ਸਮਝੇ ਕਿ ਉਹਨਾਂ ਨੂੰ ਇਸ ਗੱਲ ਦੀ ਦਰਦ ਪੀੜਾ ਹੋਈ ਹੈ ਭਈ ਸਿੱਖਾਂ ਨੂੰ ਉਹਨੇ ਇਸ ਤਰੀਕੇ ਨਾਲ ਨਿਸ਼ਾਨਾ ਬਣਾਇਆ, ਇੱਦਾਂ ਦੀ ਗੱਲ ਕੋਈ ਨਹੀਂ ਹੈਗੀ। ਜੇ ਉਹਨਾਂ ਨੂੰ ਖਾਲਸਾ ਜੀ ਤੁਹਾਡੀ ਪੀੜਾ ਹੋਵੇ ਤਾਂ ਜਿਹੜੇ ਇਹਨਾਂ ਦੀ ਪਾਰਟੀ ਦੇ ਆਗੂ ਤੁਹਾਡੇ ਨਾਲ ਗਲਤ ਤਰੀਕੇ ਨਾਲ ਪੇਸ਼ ਆਉਂਦੇ ਆ, ਇਹ ਉਹਨਾਂ ਲੋਕਾਂ ਨੂੰ ਵੀ ਐਨ ਚੰਗੀ ਤਰ੍ਹਾਂ ਨਿਸ਼ਾਨੇ ਦੇ ਉੱਪਰ ਲਿਆ ਕਰਨ, ਪਰ ਇੱਦਾਂ ਦੀ ਗੱਲਬਾਤ ਕੋਈ ਨਹੀਂ ਹੈਗੀ। ਦਰਅਸਲ ਗੱਲ ਜਿਹੜੀ ਆ ਸਿਰੇ ਦੀ ਆ ਉਹ ਇਹੀ ਹੈ, ਮੈਂ ਤੁਹਾਨੂੰ ਥੋੜ੍ਹਾ ਦੱਸਣਾ ਹੈਗਾ, ਸੁਣਦੇ ਜਾਓ ਗੱਲਬਾਤ ਮਾੜੀ ਜਿਹੀ। ਮੈਂ ਤੁਹਾਨੂੰ ਦਰਅਸਲ ਇਹ ਕਹਿਣਾ ਚਾਹੁੰਦਾ ਹੈਗਾ ਕਿ ਅਸਲ ਵਿੱਚ ਸਮਾਂ ਬਦਲ ਚੁੱਕਾ ਹੈਗਾ। ਜਦੋਂ ਮੈਂ ਗਜ਼ਨੀ ਦੀ ਗੱਲ ਕਰਦਾ, ਅਹਿਮਦ ਸ਼ਾਹ ਅਬਦਾਲੀ, ਦੁਰਾਨੀ, ਜਦੋਂ ਮੈਂ ਉਹਨਾਂ ਸਮੇਂ ਦੀ ਗੱਲ ਕਰਦਾ ਹੈਗਾ, ਉਸ ਵੇਲੇ ਮਜ਼ਲੂਮ ਸੀਗੇ। ਅਸਲ ਗੱਲ ਇਹ ਹੈਗੀ ਆ, ਉਸ ਵੇਲੇ ਹੱਥ ਦੇ ਵਿੱਚ ਤਾਕਤ ਨਹੀਂ ਸੀਗੀ, ਸੱਤਾ ਕੋਲ ਨਹੀਂ ਸੀਗੀ, ਉਸ ਵੇਲੇ ਉਹ ਲੋਕ ਧੱਕੇ ਕਰਦੇ ਸੀਗੇ, ਉਸ ਵੇਲੇ ਐਂ ਸੀ ਹੱਥ ਬੰਨ੍ਹ ਕੇ ਐਦਾਂ। ਹੁਣ ਸਮਾਂ ਬਦਲ ਚੁੱਕਾ ਆ। ਕਿਹਾ ਵੀ ਅਗਲਿਆਂ ਨੇ ਆਜ਼ਾਦੀ ਤੋਂ ਬਾਅਦ, 47 ਤੋਂ ਬਾਅਦ, ਉਹ ਸਮੇਂ ਔਰ ਥਾ, ਅਬ ਸਮੇਂ ਬਦਲ ਚੁੱਕਾ ਹੈ, ਭਾਵ ਕਿ ਹੁਣ ਸਾਨੂੰ ਤੁਹਾਡੀ ਜ਼ਰੂਰਤ ਨਹੀਂ ਹੈ, ਜਦੋਂ ਤੁਹਾਡੀ ਲੋੜ ਪਊਗੀ ਅਸੀਂ ਫਿਰ ਤੁਹਾਡੇ ਗੁਣਗਾਨ ਕਰ ਦਾਂਗੇ।
ਔਰ ਸ਼ਾਇਦ ਉਹ ਇੱਦਾਂ ਸੋਚਦੇ ਆ ਵੀ ਸਿੱਖਾਂ ਨੇ ਜਦੋਂ ਹੀ ਗੁਣਗਾਨ ਕਰਨੇ ਲੈ ਸਿੱਖ ਤੇ ਇੱਦਾਂ, ਸਿੱਖ ਤੇ ਉੱਦਾਂ, ਇਹਨਾਂ ਨੇ ਖਰੇ ਭੂਤਰ ਭੂਤਰ ਕੇ ਫਿਰ ਦੁਬਾਰਾ ਸਾਡੀ ਮਦਦ ਤੇ ਆ ਜਾਣਾ ਆ। ਇਹਨਾਂ ਨੂੰ ਸ਼ਾਇਦ ਹੀ ਨਹੀਂ ਪਤਾ ਹੈਗਾ ਕਿ ਸਿੱਖ ਭੂਤਰ ਕੇ ਤੁਹਾਡੀ ਮਦਦ ਵਾਸਤੇ ਨਹੀਂ ਜਾਂਦੇ ਹੈਗੇ, ਕਿਉਂਕਿ ਸਿੱਖਾਂ ਨੂੰ ਗੁਰੂ ਸਾਹਿਬ ਜੀ ਨੇ ਘੜਿਆ ਹੀ ਇਸ ਤਰੀਕੇ ਦੇ ਨਾਲ ਹੈਗਾ ਕਿ ਸਿੱਖਾਂ ਨੂੰ ਲੱਗਦਾ ਕਿ ਨਹੀਂ ਕਿ ਜਦੋਂ ਕੋਈ ਬਿਪਤਾ ਦੇ ਵਿੱਚ ਹੁੰਦਾ ਹੈ ਉਸ ਵੇਲੇ ਆਪਾਂ ਉਹਦੇ ਨਾਲ ਜਾ ਕੇ ਖੜਨਾ ਹੁੰਦਾ ਹੈ। ਸਿੱਖ ਦੀ ਘਾੜਤ ਹੀ ਗੁਰੂ ਸਾਹਿਬ ਜੀ ਨੇ ਇੱਦਾਂ ਘੜੀ ਆ। ਪਰ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਣਾ ਕਿ ਇੱਦਾਂ ਦੀ ਵੀ ਗੱਲ ਨਹੀਂ ਹੈਗੀ। ਤੁਸੀਂ ਦੇਖਿਓ ਜਿਹੜੇ ਕਹਿੰਦੇ ਨੇ ਵੀ ਖਰੇ ਅਸੀਂ ਇਹਨਾਂ ਨੂੰ ਭੁਤਰਾ ਲੈਣਾ ਹੈਗਾ, ਮੁੜ ਕੇ ਫਿਰ ਅਸੀਂ ਇਹਨਾਂ ਦੇ ਕੋਲੋਂ ਆਪਣੇ ਕੰਮ ਲੈ ਲੈਣੇ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਸਿੱਖ ਜਿਹੜੇ ਹੈਗੇ ਆ ਉਹਨਾਂ ਦੀਆਂ ਫੇਸਬੁੱਕ ਆਈਡੀਆਂ ਖੰਗਾਲੋ ਜਾ ਕੇ, ਤੁਹਾਨੂੰ ਬਹੁਤ ਸਾਰੇ ਸਿੱਖ ਕਿਰਦਾਰ ਇੱਦਾਂ ਦੇ ਮਿਲਣਗੇ, ਸ਼ਖਸੀਅਤਾਂ ਇੱਦਾਂ ਦੀਆਂ ਮਿਲਣਗੀਆਂ ਜਿਹੜੀਆਂ ਜਦੋਂ ਨਾ ਤੁਸੀਂ ਇੱਦਾਂ ਕਰਦੇ ਹੋ ਧੱਕਾ, ਜਦੋਂ ਤੁਹਾਨੂੰ ਲੋੜ ਪਵੇ ਫਿਰ ਰਈ ਰਈ, ਜਦੋਂ ਤੁਹਾਡਾ ਮਸਲਾ ਹੱਲ ਹੋ ਜਾਵੇ ਫਿਰ ਤੁਸੀਂ ਅਗਲੇ ਦੁਆਲੇ ਹੋ ਜਾਓ। ਉਸ ਵੇਲੇ ਸਿੱਖ ਜਦੋਂ ਤੁਹਾਡੇ 'ਤੇ ਬਿਪਤਾ ਆਉਂਦੀ ਨਾ, ਕਹਿੰਦੇ ਨਾ ਕਿ ਇੱਦਾਂ ਕਹਿੰਦੇ ਵੀ ਸਿੱਖੋ ਹੁਣ ਇਹ ਬਿਪਤਾ ਦੇ ਵਿੱਚ ਹੈਗੇ ਆ, ਤੁਸੀਂ ਇਹਨਾਂ ਦੇ ਵਾਸਤੇ ਬਾਲਟੀਆਂ ਦਾਲਾਂ ਦੀਆਂ, ਸਬਜ਼ੀਆਂ ਦੀਆਂ ਕੜਛੀਆਂ ਲੈ ਕੇ ਲੰਗਰ ਪ੍ਰਸ਼ਾਦੇ ਤਿਆਰ ਕਰਕੇ ਨਾ ਜਾਇਓ, ਕਹਿੰਦੇ ਇਹ ਸੱਪ ਆ, ਇੱਦਾਂ ਕਹਿੰਦੇ ਕਿ ਨਹੀਂ ਤੁਹਾਨੂੰ ਕਹਿੰਦੇ, ਇਤਰਾਜ਼ ਕਰਦੇ ਆ ਸਿੱਖ। ਔਰ ਪਰ ਉਹਦੇ ਬਾਵਜੂਦ ਫਿਰ ਸਿੱਖ ਤੁਹਾਡੇ ਮੂੰਹ ਦੇ ਵਿੱਚ ਬੁਰਕੀਆਂ ਪਾਉਂਦੇ। ਤੁਹਾਡੇ ਦਾ ਭਾਵ ਇਹ ਨਹੀਂ ਹੈਗਾ ਮੈਂ ਤੁਹਾਨੂੰ ਕਿਸੇ ਨੂੰ ਖਾਸ ਕਿਸੇ ਨੂੰ ਟਾਰਗੇਟ ਕਰਨ ਆ। ਮਨੁੱਖਤਾ, ਜਦੋਂ ਵੀ ਕਿਤੇ ਕੋਈ ਬਿਪਤਾ ਆਉਂਦੀ ਹੈ ਮਨੁੱਖਤਾ ਦੀ ਖਾਤਰ, ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਸਰਦਾਰ ਰਵੀ ਸਿੰਘ ਖਾਲਸਾ ਏਡ, ਕਈਆਂ ਦੇ ਮਤਭੇਦ ਹੋ ਸਕਦੇ ਆ ਸਾਡੇ ਆਪਣੇ ਸਿੱਖ ਭਾਈਚਾਰੇ ਦੇ ਕਿਸੇ ਧਿਰ, ਇੱਕ ਜਥੇਬੰਦੀ ਦੇ, ਕਿਸੇ ਇੱਕ ਸ਼ਖਸੀਅਤ ਦੇ ਉਹਨਾਂ ਦੇ ਨਾਲ, ਪਰ ਸਮੁੱਚੇ ਰੂਪ ਦੇ ਵਿੱਚ ਐਜ਼ ਅ ਸਿੱਖ ਸਰਦਾਰ ਰਵੀ ਸਿੰਘ ਤੁਹਾਨੂੰ ਦੁਨੀਆ ਦੇ ਕਿਸੇ ਵੀ ਕੋਨੇ 'ਚ ਤਰਾਸਦੀ ਆਉਂਦੀ ਹੈ। ਪਤਾ ਨਹੀਂ ਕਿਹੜੇ ਕਿਹੜੇ ਧਰਮਾਂ ਦੇ ਲੋਕ ਹੁੰਦੇ ਆ, ਬੱਚੇ ਹੁੰਦੇ ਆ ਉਹ, ਮਾਵਾਂ ਬਜ਼ੁਰਗਾਂ, ਉਹਨਾਂ ਦੇ ਮੂੰਹਾਂ ਦੇ ਵਿੱਚ ਆਪਦੇ ਹੱਥਾਂ ਦੇ ਨਾਲ ਬੁਰਕੀਆਂ ਪਾਉਂਦੇ। ਮਾਰੋ ਗੂਗਲ ਦੇ ਉੱਪਰ ਸਰਚ, ਤੁਹਾਨੂੰ ਮਿਲ ਜਾਣਗੇ। ਸੋ ਸਿੱਖਾਂ ਦੀ ਇਹ ਤਾਸੀਰ ਹੈ, ਸਿੱਖ ਇੱਦਾਂ ਦੇ ਹੀ ਹੁੰਦੇ ਨੇ। ਪਰ ਇਹ ਲੋਕ ਸਮਾਂ ਬਦਲ ਗਿਆ, ਐ ਹੋ ਜਾਓ, ਜਦੋਂ ਫੇਰ ਦੁਬਾਰਾ ਡਾਊਨ ਹੋ ਜਾਣਗੇ ਫਿਰ ਇੱਦਾਂ ਇੱਦਾਂ। ਇਸ ਕਰਕੇ ਸਿੱਖ ਚਾਹੁੰਦੇ ਆ ਕਿ ਇਹ ਸਰਜ਼ਮੀਨ ਦੇ ਉੱਪਰ ਕਦੀ ਸਾਡੇ ਰਾਜ ਹੁੰਦੇ ਸੀਗੇ, ਅਸੀਂ ਮੁੜ ਇੱਥੇ ਉਹੀ ਰਾਜ ਚਾਹੁੰਦੇ ਆ। ਇੱਕ ਗੱਲ, ਇਹ ਲਾਸਟ ਗੱਲ ਹੀ ਹੈ ਵੈਸੇ, ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਆਮ ਲੋਕਾਂ ਨੂੰ ਵੀ, ਉਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਮਤ ਇਹ ਸੋਚਿਆ ਕਰੋ ਵੀ ਉਹਨੇ ਕਿਸੇ ਸਿੱਖ ਦਾ ਮਜ਼ਾਕ ਉਡਾਤਾ ਤੇ ਸਾਨੂੰ ਪਸੰਦ ਆ ਗਿਆ ਜੀ ਉਹ, ਅਸੀਂ ਉਹਦੇ ਪਿੱਛੇ ਲੱਗ ਕੇ ਹੱਸ ਲਿਆ। ਉਹਦਾ ਵੀ ਦੇਖਿਆ ਕਰੋ ਕਿ ਬੰਦਾ ਕੌਣ ਹੈਗਾ। ਜਿਹੜਾ harak singh rawat ਹੈਗਾ ਨਾ ਜੀ, ਥੋੜ੍ਹਾ ਜਿਹਾ ਤੁਹਾਨੂੰ ਇਹਦੇ ਬਾਰੇ ਦੱਸ ਦਿੰਦਾ, ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਜੀ। ਇਹ ਰਾਜਨੀਤਿਕ ਆਗੂ ਹੈਗਾ ਜੀ ਜਿਹੜਾ ਕਿ ਉੱਤਰਾਖੰਡ ਤੋਂ ਸੰਬੰਧਿਤ ਹੈਗਾ। ਉਹ ਭਾਰਤੀ ਰਾਸ਼ਟਰੀ ਕਾਂਗਰਸ ਦੇ ਮੈਂਬਰ ਵਾ, ਉੱਤਰਾਖੰਡ ਦੇ ਵਿੱਚ ਕਈ ਵਾਰ ਕੈਬਨਿਟ ਮੰਤਰੀ ਰਹਿ ਚੁੱਕੇ ਆ, ਟੂਰਿਜ਼ਮ, ਵਣ ਅਤੇ ਵਾਤਾਵਰਣ ਵਰਗੇ ਵਿਭਾਗਾਂ ਦੇ ਵਿੱਚ। ਅੱਛਾ, ਰਾਵਤ ਨੂੰ ਸੀਰੀਅਲ ਡਿਫੈਕਟਰ ਵੀ ਕਿਹਾ ਜਾਂਦਾ ਹੈਗਾ ਕਿਉਂਕਿ ਉਹਨਾਂ ਨੇ ਕਈ ਪਾਰਟੀਆਂ ਬਦਲੀਆਂ ਨੇ। ਭਾਜਪਾ ਤੋਂ ਸ਼ੁਰੂ ਕੀਤਾ ਸੀਗਾ ਜੀ, ਭਾਜਪਾ ਤੋਂ ਸ਼ੁਰੂ ਕਰਕੇ ਕਦੀ BSP, Bahujan ਸਮਾਜ ਪਾਰਟੀ ਜ਼ਿਕਰ ਕਰ ਹਟਿਆ ਪਹਿਲਾਂ, ਫਿਰ congress ਚਲ ਜਾਂਦੇ ਆ ਔਰ ਉਸ ਤੋਂ ਫਿਰ ਵਾਪਸ ਭਾਜਪਾ ਚਲ ਜਾਂਦੇ ਆ, ਫਿਰ ਦੁਬਾਰਾ 2022 ਦੇ ਵਿੱਚ congress ਦੇ ਵਿੱਚ ਦੁਬਾਰਾ ਮੁੜ ਕੇ ਆ ਜਾਂਦੇ ਆ। 1991 ਵਿੱਚ ਉੱਤਰ ਪ੍ਰਦੇਸ਼ ਸਰਕਾਰ ਦੇ ਵਿੱਚ ਸਭ ਤੋਂ ਨੌਜਵਾਨ ਮੰਤਰੀ ਦੇ ਵਜੋਂ ਇਹਨਾਂ ਨੇ ਕੰਮ ਕਾਰ ਆਪਣਾ ਸ਼ੁਰੂ ਕੀਤਾ ਸੀਗਾ ਤੇ ਪੌੜੀ ਵਿਧਾਨ ਸਭਾ ਹਲਕੇ ਤੋਂ ਕਈ ਵਾਰ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ।
ਸਿਆਸੀ ਸਫ਼ਰ ਜਿਹੜਾ ਹੈਗਾ ਇਹਨਾਂ ਦਾ ਸ਼ੁਰੂ ਤੋਂ ਹੀ ਵਿਵਾਦਾਂ ਦੇ ਨਾਲ ਭਰਪੂਰ ਰਿਹਾ ਹੈਗਾ। ਰਾਵਤ ਨੂੰ ਅਕਸਰ ਹੀ ਵਿਵਾਦਪੂਰਨ ਬਿਆਨਾਂ ਦੇ ਕਰਕੇ ਤੇ ਕੰਮਾਂ ਦੇ ਕਰਕੇ ਜਾਣਿਆ ਜਾਂਦਾ ਹੈ। ਰਾਵਤ ਨੇ ਜਦੋਂ ਭਾਜਪਾ ਸਰਕਾਰ ਦੇ ਵਿੱਚ ਕੰਮ ਕੀਤਾ ਸੀਗਾ ਵਣ ਮੰਤਰੀ ਦੇ ਵਜੋਂ, ਤਾਂ ਉਸ ਵੇਲੇ ਫਿਰ ਰਾਵਤ ਨੂੰ ਅਤੇ DFO Kishan ਚੰਦ ਨੂੰ ਸੁਪਰੀਮ ਕੋਰਟ ਨੇ ਜ਼ਿੰਮੇਵਾਰ ਠਹਿਰਾਇਆ ਸੀਗਾ ਕਿ ਉਹਨਾਂ ਨੇ ਕੋਰਬੇਟ ਨੈਸ਼ਨਲ ਪਾਰਕ ਦੇ ਪਖਰੋ ਰੇਂਜ ਦੇ ਵਿੱਚ ਹਜ਼ਾਰਾਂ ਹੀ ਰੁੱਖ ਕਟਵਾਏ ਸੀਗੇ ਅਤੇ ਗੈਰ ਕਾਨੂੰਨੀ ਨਿਰਮਾਣ ਕਰਵਾਏ ਟਾਈਗਰ ਸਫਾਰੀ ਪ੍ਰੋਜੈਕਟ ਦੇ ਨਾਮ ਹੇਠਾਂ। ਹੁਣ ਹੱਸੋ ਜੀ, ਉਸ ਵੇਲੇ ਕੋਰਟ ਨੇ ਕਿਹਾ ਸੀਗਾ ਕਿ ਵਾਤਾਵਰਨ ਨੂੰ ਇਹਨਾਂ ਦੇ ਵੱਲੋਂ ਨੁਕਸਾਨ ਪਹੁੰਚਾਇਆ ਗਿਆ ਹੈਗਾ ਤੇ ਜਿਹੜਾ ਉਹ DFO ਸੀਗਾ ਕਿਸ਼ਨ ਚੰਦ, ਉਹਨੂੰ ਸਸਪੈਂਡ ਕਰਨ ਦੀ ਸਿਫਾਰਿਸ਼ ਸੀਗੀ, ਪਰ ਰਾਵਤ ਨੇ ਉਸ DFO ਨੂੰ ਬਚਾਇਆ ਸੀਗਾ ਕਿਉਂਕਿ ਐਦਾਂ ਮਿਲੀ ਭੁਗਤ ਦੇ ਨਾਲ ਇਹ ਪੁੱਠਾ ਕੰਮ ਕੀਤਾ ਸੀਗਾ। ਅੱਗੇ ਆਓ ਜੀ, ਫਿਰ ਨਤੀਜਾ ਕੀ ਨਿਕਲਿਆ? ਅਦਾਲਤ ਨੇ ਸੂਬੇ ਦੀ ਸਰਕਾਰ ਨੂੰ ਦੁਬਾਰਾ ਉਸ ਜਗ੍ਹਾ ਦੇ ਉੱਪਰ ਦਰਖਤ ਲਾਉਣ ਦੇ ਲਈ ਕਿਹਾ ਸੀਗਾ ਅਤੇ ਜਿੰਨਾ ਵੀ ਨੁਕਸਾਨ ਸੀਗਾ ਉਹਦਾ ਖਰਚਾ ਇਸ ਰਾਵਤ ਅਤੇ ਜਿਹੜਾ ਉਹ DFO ਸੀਗਾ ਕਿਸ਼ਨ ਚੰਦ, ਉਹਦੇ ਕੋਲੋਂ ਵਸੂਲਣ ਦਾ ਹੁਕਮ ਦਿੱਤਾ ਸੀਗਾ। ਇਹ ਆ ਜੀ ਆਗੂ ਜਿਹਦੇ ਪਿੱਛੇ ਲੱਗ ਕੇ ਆ ਲੋਕ ਹੱਸਣ ਡਏ ਸੀਗੇ ਜਦੋਂ ਉਹਨੇ 12 ਵਜੇ ਵਾਲੀ ਗੱਲ ਕਹੀ ਹੈ। ਹੁਣ ਹੱਸੋ ਜੀ, ਇਹ ਵਿਵਾਦ ਸੰਨ 2022 ਦੇ ਵਿੱਚ ਹੋਇਆ ਸੀਗਾ। ਸੰਨ 2024 ED ਨੇ ਰਾਵਤ, ਇਹਦੀ ਘਰਵਾਲੀ ਦੀਪਤੀ ਰਾਵਤ ਅਤੇ ਹੋਰਨਾਂ ਦੇ ਘਰਾਂ ਦੇ ਉੱਪਰ ਛਾਪੇਮਾਰੀ ਕੀਤੀ ਸੀਗੀ, ਜਿਹਦੇ ਵਿੱਚ ਲਗਭਗ 1.20 ਕਰੋੜ ਰੁਪਏ ਨਗਦ, ਸੋਨਾ ਅਤੇ ਹੋਰ ਬਹੁਤ ਸਾਰੇ ਦਸਤਾਵੇਜ਼ ਜ਼ਬਤ ਕੀਤੇ ਗਏ ਸੀਗੇ। ਇਹ ਦੇਹਰਾਦੂਨ ਦੇ ਸਹਿਸਪੁਰ ਦੇ ਵਿੱਚ 101 ਵਿੱਘੇ ਜ਼ਮੀਨ ਮਾਰਕੀਟ ਵੈਲਿਊ 70 ਕਰੋੜ ਰੁਪਏ ਦੇ ਨਾਲ ਜੁੜਿਆ ਹੋਇਆ ਘਪਲਾ ਸੀਗਾ, ਜਿਹਨੂੰ ਝੂਠੇ ਦਸਤਾਵੇਜ਼ਾਂ ਦੇ ਨਾਲ ਹਥਿਆਇਆ ਗਿਆ ਸੀਗਾ। ਜੁਲਾਈ 2025 ED ਨੇ ਚਾਰਜ ਸ਼ੀਟ ਦਾਇਰ ਕੀਤੀ, ਜਿਹਦੇ ਵਿੱਚ ਰਾਵਤ, ਇਹਦੀ ਘਰਵਾਲੀ, ਪੁੱਤਰ ਵਧੂ ਅਨੁਕ੍ਰਿਤੀ, ਪੁੱਤਰ ਵਧੂ ਕੌਣ ਭਲਾ? ਨੂੰਹ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਨੂੰਹ, ਮੁੰਡੇ ਦੀ ਘਰਵਾਲੀ ਅਤੇ ਹੋਰਾਂ ਨੂੰ ਨਾਮਜ਼ਦ ਕੀਤਾ ਸੀਗਾ। ਰਾਵਤ ਨੇ ਇਹਨੂੰ ਭਾਜਪਾ ਦੇ ਵੱਲੋਂ ਰਾਜਨੀਤਿਕ ਬਦਲਾ ਕਿਹਾ ਸੀਗਾ। ਇਹਨੇ ਕਿਹਾ ਵੀ ਜਿਹੜਾ ਇਹ ਮੈਂ ਪੁੱਠਾ ਕੰਮ ਕੀਤਾ ਹੈਗਾ, ਕਿਉਂਕਿ ਮੈਂ ਹੁਣ ਐਂਟੀ ਪਾਰਟੀ 'ਚ ਹੈਗਾ ਆ, ਇਸ ਕਰਕੇ ਭਾਜਪਾ ਨੇ ਮੇਰੇ ਕੋਲੋਂ ਰਾਜਨੀਤਿਕ ਬਦਲਾ ਲਿਆ ਹੈਗਾ। ਆ ਵਿੱਚ ਕਈਆਂ ਨੇ ਕਹਿਣਾ ਯਾਰ ਨੋ ਲਫ਼ਜ਼ ਪੁੱਤਰ ਵਧੂ ਸਾਨੂੰ ਕਿਹੜਾ ਸਮਝ ਨਹੀਂ ਆਉਂਦੀ। ਮੈਂ ਉਚੇਚੇ ਤੌਰ ਤੇ ਘੋਟ ਕੇ ਤਾਂ ਕਿਹਾ ਹੈਗਾ ਵੀ ਇਕੱਲਾ ਹੀ ਆਪਣਾ ਪਰਿਵਾਰ ਹੀ ਨਹੀਂ, ਜਿਹੜੀ ਵਿਆਹ ਕੇ ਘਰ ਦੇ ਵਿੱਚ ਲੈ ਕੇ ਆਂਦੀ ਨੂੰਹ, ਉਹਨੂੰ ਵੀ ਨਾਲ ਸ਼ਾਮਲ ਕੀਤਾ ਤੇ ਉਹ ਵੀ ਨਾਲ ਇਸ ਕਿਸਮ ਦੇ ਨਾਲ ਫਸੀ ਸੀਗੀ ਇਸ ਕੇਸ ਦੇ ਵਿੱਚ। ਅੱਗੇ ਆਓ ਜੀ, ਸੰਨ 2025 ਆ ਜਿਹੜਾ ਵਰ੍ਹਾ ਚੱਲਦਾ ਪਿਆ ਹੈਗਾ, ਜ਼ਮੀਨ ਨੂੰ ਅਟੈਚ ਕੀਤਾ ਗਿਆ ਅਤੇ ਅਪ੍ਰੈਲ 2025 ਵਿੱਚ ਉੱਤਰਾਖੰਡ ਦੀ ਹਾਈ ਕੋਰਟ ਨੇ ਅਟੈਚਮੈਂਟ ਰੋਕ ਦਿੱਤਾ, ਪਰ ਜਾਂਚ ਹੱਲੇ ਵੀ ਜਾਰੀ ਹੈ। ਇਹ ਆ ਜੀ ਇਹ ਆਗੂ ਜਿਹਦੇ ਪਿੱਛੇ ਲੱਗ ਕੇ ਲੋਕ ਸਿੱਖ ਦਾ ਮਜ਼ਾਕ ਉਡਾਉਣ ਤੇ ਪਿੱਛੇ ਹੱਸਦੇ ਪਏ ਆ ਖਿੜਖੜਾ ਕੇ। ਹੁਣ ਹੱਸੋ ਜੀ, ਅੱਗੇ ਆਓ। ਸੰਨ 2003 ਚ ਐਨਡੀ ਤਿਵਾੜੀ ਕੈਬਨਿਟ ਵਿੱਚ ਮੰਤਰੀ ਵਜੋਂ ਰਾਵਤ ਨੂੰ ਇੱਕ ਔਰਤ ਨੇ ਜ਼ਬਰ ਜਨਾਹ ਅਤੇ ਬੱਚੇ ਦੇ ਪਿਤਾ ਦਾ ਦੋਸ਼ ਲਾਇਆ ਸੀਗਾ। ਉਸ ਔਰਤ ਨੇ ਕਿਹਾ ਸੀਗਾ ਕਿ ਜਿਹੜਾ ਮੇਰਾ ਬੱਚਾ ਹੈ ਉਹਦਾ ਇਹ ਪਿਓ ਹੈ। ਅੱਗੇ ਆ ਜਾਓ ਜੀ, ਜਿਹਦੇ ਕਰਕੇ ਉਹਨੂੰ ਅਸਤੀਫਾ ਦੇਣਾ ਪਿਆ ਸੀਗਾ। ਹਾਲਾਂਕਿ ਬਾਅਦ ਵਿੱਚ ਡੀਐਨਏ ਦਾ ਜਦੋਂ ਟੈਸਟ ਹੋਇਆ ਹੈਗਾ ਤੇ ਸੀਬੀਆਈ ਨੇ ਇਹਨੂੰ ਬਰੀ ਕਰ ਦਿੱਤਾ ਸੀਗਾ। ਹੁਣ ਡੀਐਨਏ ਟੈਸਟ ਅਤੇ ਸੀਬੀਆਈ ਨੇ ਕਿੱਦਾਂ ਬਰੀ ਕਰ ਦਿੱਤਾ ਸੀਗਾ, ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਹੋ ਸਕਦਾ ਉਸ ਔਰਤ ਨੇ ਹੀ ਇਹਦੇ ਉੱਪਰ ਗਲਤ ਇਲਜ਼ਾਮ ਲਗਾ ਦਿੱਤੇ ਹੋਣ। ਸੰਨ 2014 ਯੂਪੀ ਦੀ ਇੱਕ ਔਰਤ ਨੇ ਦਿੱਲੀ ਪੁਲਿਸ ਦੇ ਵਿੱਚ ਜ਼ਬਰ ਜ਼ਨਾ ਦੀ ਇੱਕ FIR ਦਰਜ ਕੀਤੀ ਸੀਗੀ, ਪਰ ਬਾਅਦ ਦੇ ਵਿੱਚ ਉਹਨੇ ਵਾਪਸ ਲੈ ਲਈ ਸੀਗੀ। ਇਹਦੇ ਨਾਲ ਫਿਰ ਉਹਨਾਂ ਦੀ ਘਰਵਾਲੀ ਦੀਪਤੀ ਨੇ, ਉਹਨੇ ਵੀ ਵਿਵਾਦ ਕਾਫੀ ਜ਼ਿਆਦਾ ਪੈਦਾ ਕੀਤਾ, ਖੜ੍ਹਾ ਕੀਤਾ, ਔਰ ਜਦੋਂ ਕਿ ਇੱਕ ਹੋਰ ਔਰਤ ਨੇ ਵਿਆਹ ਦਾ ਦਾਅਵਾ ਵੀ ਕੀਤਾ ਸੀਗਾ। ਸੋ ਇਹ ਹੈ ਜੀ, ਹੱਸੋ ਹੁਣ। ਇਹ ਵਿਵਾਦ ਰਾਵਤ ਨੂੰ ਵਿਮਨ ਸਕੈਂਡਲ ਵਾਲੇ ਨੇਤਾ ਦੇ ਵਜੋਂ ਵੀ ਪ੍ਰਸਤੁਤ ਕਰਦਾ ਹੈ। ਹੱਸੋ ਜੀ। ਸੰਨ 2022 ਭਾਜਪਾ ਨੇ ਇਹਨਾਂ ਨੂੰ ਐਂਟੀ ਪਾਰਟੀ ਗਤੀਵਿਧੀਆਂ ਦੇ ਕਰਕੇ ਪਾਰਟੀ ਦੇ ਵਿੱਚੋਂ ਲਾਂਭੇ ਕਰ ਦਿੱਤਾ। ਰਾਵਤ ਨੇ ਰੋਂਦੇ ਹੋਏ ਕਿਹਾ ਸੀਗਾ ਕਿ ਭਾਜਪਾ ਨੇ ਉਹਨਾਂ ਦੇ ਨਾਲ ਗੱਲ ਨਹੀਂ ਕੀਤੀ ਔਰ ਉਸ ਤੋਂ ਬਾਅਦ ਫਿਰ ਉਹ ਵਾਪਸ congress ਦੇ ਵਿੱਚ ਆ ਗਏ। ਜੂਨ 2025 ਨੂੰ ਉਹਨਾਂ ਨੇ ਪੁਰਾਣੇ congress ਨੇਤਾ ਹਰੀਸ਼ ਰਾਵਤ ਨੂੰ 2022 ਚੋਣ ਹਾਰਨ ਦੇ ਲਈ ਜ਼ਿੰਮੇਵਾਰ ਠਹਿਰਾਇਆ, ਜਿਹਦੇ ਨਾਲ ਪਾਰਟੀ ਦੇ ਵਿੱਚ ਫਿਰ ਦੁਬਾਰਾ ਪੁਰਾਣੇ ਝਗੜੇ ਸ਼ੁਰੂ ਹੋ ਗਏ ਸੀਗੇ। ਹਾਲਾਂਕਿ ਰਾਵਤ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਹਮੇਸ਼ਾ ਹੀ ਜਿੱਤਣ ਵਾਲਾ ਨੇਤਾ ਮੰਨਿਆ ਜਾਂਦਾ ਹੈਗਾ, ਪਰ ਇਹ ਜਿਹੜੇ ਵਿਵਾਦ ਹੈਗੇ ਆ ਉਹਨਾਂ ਨੂੰ ਅਕਸਰ ਹੀ ਚਰਚਾ ਦੇ ਵਿੱਚ ਰੱਖਦੇ ਆ। ਪਰ ਖੈਰ, ਆਹ ਜਿਹੜਾ ਵਿਵਾਦ ਹੈਗਾ ਜਿਹੜਾ ਹੁਣ ਵਾਲਾ ਸਿੱਖਾਂ ਵਾਲਾ, ਲਾਸਟ ਗੱਲ ਕਰਕੇ ਖਿਮਾ ਮੰਗ ਲੈਣਾ। ਮੈਂ ਸਮੁੱਚੇ ਖਾਲਸਾ ਪੰਥ ਨੂੰ ਇਹ ਗੱਲ ਕਹਿਣੀ ਚਾਹੁੰਦਾ, ਜਾਂ ਹੋਰ ਵੀ ਜਿਹੜੇ ਇਨਸਾਫ ਪਸੰਦ ਲੋਕ ਹੈਗੇ ਆ, ਜਿਹੜੇ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਬਸਰ ਕਰਨ ਦੇ ਆਦੀ ਆ ਜਾਂ ਚਾਹਵਾਨ ਹੈਗੇ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੱਕ ਇਹ ਰਾਜ ਹੈ ਜਿਸ ਰਾਜ ਦੇ ਵਿੱਚ ਰਾਜਨੀਤਿਕ ਲੋਕ ਇਸ ਤਰੀਕੇ ਦੇ ਨਾਲ ਕਿਸੇ ਖਾਸ ਫਿਰਕੇ ਦੇ ਲੋਕਾਂ ਨੂੰ, ਉਹ ਵੀ ਉਸ ਧਰਮ ਦੇ ਲੋਕਾਂ ਨੂੰ ਟਾਰਗੇਟ ਕਰਦੇ ਆ ਜਿਨ੍ਹਾਂ ਨੇ ਕਿਸੇ ਵੇਲੇ ਤਾਕਤ ਦੇ ਵਿੱਚ ਹੁੰਦਿਆਂ ਵੀ ਅਤੇ ਤਾਕਤ ਦੇ ਵਿੱਚ ਨਾ ਹੁੰਦਿਆਂ ਵੀ ਹਰ ਗਰੀਬ ਗੁਰਬੇ ਦੀ ਮਦਦ ਕੀਤੀ ਹੈ, ਹਰ ਲੋੜਵੰਦ ਦੇ ਨਾਲ ਖੜ੍ਹੇ ਆ। ਉਹਨਾਂ ਨੂੰ ਜਦੋਂ ਟਾਰਗੇਟ ਕਰਦੇ ਆ ਤਾਂ ਉਹਨਾਂ ਲੋਕਾਂ ਨੂੰ ਵੀ ਮੈਂ ਸੱਦਾ ਦੇਣਾ ਚਾਹੁੰਦਾ ਕਿ ਕੀ ਤੁਸੀਂ ਨਹੀਂ ਚਾਹੁੰਦੇ ਕਿ ਜਦੋਂ ਇੱਦਾਂ ਦੇ ਹਾਲਾਤਾਂ ਤੋਂ, ਮਾੜੇ ਹਾਲਾਤਾਂ ਤੋਂ ਬਾਅਦ ਇਸ ਸਰਜ਼ਮੀਨ ਦੇ ਉੱਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਕਾਇਮ ਕੀਤਾ ਸੀਗਾ ਤੇ ਕਿੰਨਾ ਵਧੀਆ ਇੱਕ ਉਹ ਰਾਜ ਸੀਗਾ, ਕੀ ਤੁਸੀਂ ਨਹੀਂ ਚਾਹੁੰਦੇ ਕਿ ਉਸ ਕਿਸਮ ਦੇ ਰਾਜ ਭਾਗ ਮੁੜ ਸਥਾਪਿਤ ਹੋ ਜਾਣ? ਜੇ ਚਾਹੁੰਦੇ ਹੋ ਤਾਂ ਜਿਹੜੇ ਉਸ ਕਿਸਮ ਦੇ ਰਾਜ ਭਾਗ ਦੇ ਲਈ ਦੁਬਾਰਾ ਜਦੋਜਹਿਦ ਕਰਦੇ ਪਏ ਆ, ਕੀ ਤੁਹਾਨੂੰ ਨਹੀਂ ਲੱਗਦਾ ਕਿ ਉਸ ਕਿਸਮ ਦੇ ਰਾਜ ਭਾਗ ਦੀ ਪ੍ਰਾਪਤੀ ਦੇ ਚਾਹਵਾਨ ਲੋਕਾਂ ਦਾ ਸਾਥ ਦੇਣਾ ਚਾਹੀਦਾ? ਜੇ ਲੱਗਦਾ ਤਾਂ ਜ਼ਰੂਰ ਸਾਥ ਤੁਸੀਂ ਉਹਨਾਂ ਦਾ ਦਿਓ ਤਾਂ ਜੋ ਵਧੀਆ ਰਾਜ ਪ੍ਰਬੰਧ ਸਿਰਜ ਹੋ ਸਕਣ। ਉਹ ਇੱਦਾਂ ਦਾ ਰਾਜ ਸੀਗਾ ਕਿ ਉਸ ਰਾਜ ਦੇ ਵਿੱਚ ਕਿਸੇ ਦੇ ਧਾਰਮਿਕ ਸਥਾਨ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ, ਕਿਸੇ ਦਾ ਜਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ, ਕਿਸੇ ਨੂੰ ਧਰਮ ਦੇ ਆਧਾਰ ਦੇ ਉੱਪਰ ਇਸ ਤਰੀਕੇ ਦੇ ਨਾਲ ਨਿਸ਼ਾਨਾ ਨਹੀਂ ਸੀ ਬਣਾਇਆ ਗਿਆ। ਉਸ ਰਾਜ ਦੇ ਵਿੱਚ ਆਹ ਹੁਣ ਚੱਲਦਾ ਪਿਆ ਨਾ ਜੀ ਬਹੁਤ ਜ਼ਿਆਦਾ ਰੌਲਾ ਭਈ ਅਮਰੀਕੀ ਡਾਲਰ ਦੇ ਮੁਕਾਬਲੇ ਭਾਰਤ ਦੇ ਰੁਪਈਏ ਦਾ ਇਹ ਲਗਾਤਾਰ ਮੂਧੇ ਮੂੰਹ ਡਿੱਗਦਾ ਜਾਣ ਡਿਆ ਹੈਗਾ। ਅਗਲੇ ਫਿਰ ਵੀ ਕਹਿਣ ਡੇ ਕਿ ਹਮਾਰਾ ਦੇਸ਼ ਵਿਕਾਸ ਕੀ ਬੁਲੰਦੀਆਂ ਕੋ ਛੂ ਰਹਾ ਹੈ। ਬੁਲੰਦੀਆਂ ਨੂੰ ਉਦੋਂ ਛੂੰਹਦਾ ਪਿਆ ਸੀਗਾ ਮੁਲਕ, ਜਿਹੜਾ ਉਹ ਸਿੱਖ ਰਾਜ ਸੀਗਾ। ਕੀ ਤੁਸੀਂ ਨਹੀਂ ਚਾਹੁੰਦੇ ਕਿ ਉੱਦਾਂ ਦੇ ਰਾਜ ਮੁੜ ਸਥਾਪਿਤ ਹੋਣ? ਜੇ ਚਾਹੁੰਦੇ ਹੋ ਤਾਂ ਫੈਸਲਾ ਤੁਹਾਡੇ ਆਪਣੇ ਹੱਥ 'ਚ ਹੈ। ਜੇ ਆਹ ਸਾਰਾ ਕੁਝ ਠੀਕ ਲੱਗਦਾ, ਐਦਾਂ ਹੀ ਖਿੜਖੜਾ ਕੇ ਹੱਸਣਾ ਠੀਕ ਲੱਗਦਾ, ਫਿਰ ਹੱਸੀ ਚਲੋ, ਹੱਸੀ ਚਲੋ। ਪਰ ਇੱਕ ਗੱਲ ਯਾਦ ਰੱਖਿਓ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਪਿੱਛੇ ਝਾਤ ਮਾਰ ਕੇ ਦੇਖ ਲਓ। ਬਸ ਇੰਨੀ ਗੱਲ ਕਰਨੀ ਸੀਗੀ। ਬਹੁਤ ਬਹੁਤ ਧੰਨਵਾਦ।